ਤੇ ਹਾਂਜੀ, ਕੀ ਬਣਾਇਆ ਜੀ ਅੱਜ? ਆਲੂ ਵਾਲੀਆਂ ਪਰੌਂਠੀਆਂ। ਲਓ ਜੀ, ਤੇ ਆਲੂ ਵਾਲੀਆਂ ਪਰੌਂਠੀਆਂ ਹੋ ਗਈਆਂ ਸਾਡੀਆਂ ਰੈਡੀ। ਸਾਡੀ ਕੁੜੀ ਨੇ ਬਣਾਏ ਖਵਾਣੇ ਸੈਂਡਵਿਚ।
ਕਹਿੰਦੀ ਮੰਮੀ ਨੇ।
ਸਾਗ ਜਦੋਂ ਸਾਡੇ ਘਰ ਆਉਂਦਾ ਨਾ, ਅ- ਅਲੱਗ ਹੀ ਲਹਿਰ ਜੀ, ਖੁਸ਼ੀ ਦੀ ਲਹਿਰ ਜੀ ਆ ਜਾਂਦੀ ਹੈ ਇਸ ਸਾਗ ਦੇ ਨਾਲ ਹੀ।
ਨਿੰਬੂ ਅਜਲਾ ਜਿਹੜਾ ਬੱਚਾ ਹੁੰਦਾ।
ਗੱਲ ਗੱਲ ਦਾ ਬੱਚਾ ਕੈਚ,
ਓਏ,
ਗੁੱਡ ਕੈਚ।
ਬਣੂਗਾ ਸਾਗ।
ਚੈੱਕ ਕਰੋ ਇੱਧਰ। ਲੋ ਜੀ, ਇੱਧਰ ਸਾਗ ਧੋ ਕੇ ਰੱਖ ਦਿੱਤਾ ਆ ਮਾਸੀ ਨੇ।
ਨਾਲ ਕਰਾ ਰਹੀ ਆ ਜੀ ਆ ਵੱਡੀ ਕੁੜੀ ਹੈਲਪ। ਲਓ ਜੀ, ਸੈਂਡਵਿਚ ਵਗੈਰਾ ਇਹਨੇ ਬਣਾਉਣੇ ਆ। ਜੇ ਇਹਦੇ ਸੈਂਡਵਿਚ ਵਧੀਆ ਹੋਏ ਤੇ ਮੇਰੀ ਛੁੱਟੀ ਹੋ ਜਾਣੀ ਸੈਂਡਵਿਚਾਂ ਤੋਂ ਅੱਜ ਤੋਂ ਬਾਅਦ ਫਿਰ।
ਕਦੀ ਕਦੀ ਰਸੋਈ ਚੋਂ ਮੈਨੂੰ ਵੀ ਸਾਹ ਆਉਂਦਾ, ਮੇਰੀਆਂ ਕੁੜੀਆਂ ਲੱਗੀਆਂ ਕੰਮ।
ਹਾਂ, ਅੱਜ ਕੁੜੀਆਂ ਲੱਗੀਆਂ ਹੋਈਆਂ ਕੰਮ ਕਰਨ।
ਖਲਾਰਾ ਦੇਖ ਸਕਦੇ ਆ, ਖਲਾਰਾ ਤਾਂ ਹੁਣ ਵੱਡੀ ਸਮੇਟੂਗੀ ਕਿਉਂਕਿ ਛੋਟੀ ਤਾਂ ਖਲਾਰਾ ਪਾਊਗੀ। ਪੱਲੂ, ਤੂੰ ਨਾ ਕੱਟ, ਮੁੜ ਕੇ ਤੇਰੀ ਅੱਖਾਂ ਉੱਖਾਂ ਨੂੰ ਪੁੱਤਰ ਲੱਗ ਜਾਣੀਆਂ ਆ।
ਮੈਂ ਕੱਟੀਆਂ ਸੀ ਉੱਥੇ।
ਬਸ ਤੁਸੀਂ ਇਦਾਂ ਕਰੋ, ਫਿਲ ਕਰਕੇ ਰੱਖੋ ਤੇ ਵੱਡੇ ਟੋਸਟ ਜੇ ਨਾ ਮੈਂ ਤੁਹਾਨੂੰ ਟੋਸਟ ਕਰ ਦਿੰਦਾ ਫਿਰ। ਹੈ, ਇਹਨਾਂ ਨੇ ਟੋਸਟ ਦੇਤੇ ਆ ਜੀ ਬਣਾ ਕੇ, ਤੇ ਹੁਣ ਮੈਂ ਲੱਗਾ ਜੀ ਇਹਨੂੰ ਗ੍ਰਿਲ ਕਰਨ ਦੇ। ਤੇ ਗ੍ਰਿਲ ਗਏ ਆਹੋ, ਤੇ ਕਹਿੰਦੀ ਮੈਂ ਅੰਦਰ ਪਲੇਟ ਸਜਾ ਕੇ ਲੈ ਕੇ ਆਂਦੀ ਆ। ਚਲੋ ਵੇਟ ਕਰਦੇ ਆ ਜੀ।
ਵੱਡੀ ਤਾਂ ਕਰੇ।
ਥੋੜਾ ਫੇਲ ਹੋ ਗਿਆ।
ਕੀ ਬਾਤ ਹੈ, ਕੀ ਬਾਤ ਹੈ!
ਕੋਈ ਗੱਲ ਨਹੀਂ। ਔਰ ਸੌਸ ਜ਼ਿਆਦਾ ਆ ਗਈ।
ਇਹਨਾਂ ਵੀ ਸਾਡੀ ਕੁੜੀ ਪਾਸ ਹੋ ਗਈ। ਹਾਂ ਦੇਲਾ।
ਇਹ ਤੋਂ ਨਹੀਂ ਸੀਗੀ ਉਮੀਦ, ਉਹ ਕਰ ਸਕਦੀ, ਇਹ ਤੋਂ ਹੈ ਨਹੀਂ ਸੀਗੀ।
ਹਾਂ, ਤੇ ਚਲੋ
ਕੁੜੀ ਮੇਰੀ ਬਣਾ ਕੇ ਖਾਊਗੀ, ਬਹੁਤ ਟੇਸਟ, ਲੂਣ ਮਿਰਚ ਇੱਕਦਮ।
ਇੱਕਦਮ ਪਰਫੈਕਟ ਸੀਗਾ ਸਾਰਾ ਕੁਝ। ਤੇ ਬਲੌਗ ਕਰੋ ਤੁਸੀਂ ਐਂਡ ਅੱਜ
ਚਲੋ ਜੀ, ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ।
ਨਵੇਂ ਬਲੌਗ 'ਚ। ਹਾਂਜੀ, ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਗਿਆਰਾਂ ਤੇ ਅੱਜ ਹੈਗਾ ਸੰਡੇ। ਤੇ ਲਓ ਜੀ, ਇੱਧਰ ਹੋ ਰਹੀ ਹੈ ਜੀ ਪੂਰੀ ਤਿਆਰੀ ਸਾਡੇ ਨਾਸ਼ਤੇ ਦੀ। ਸਫਾਈ ਵਗੈਰਾ, ਕਲੀਨਿੰਗ ਸਾਰਾ ਕੁਝ ਹੋ ਗਿਆ, ਸਮਾਨ ਜਾ ਰਿਹਾ ਅੰਦਰ। ਤੇ ਹਾਂਜੀ, ਕੀ ਬਣਾਇਆ ਜੀ ਅੱਜ?
ਆਲੂ ਵਾਲੀ ਪਰੌਂਠੀ।
ਆਲੂ ਵਾਲੀਆਂ ਪਰੌਂਠੀਆਂ। ਲਓ ਜੀ, ਇੱਧਰ ਆਲੂ ਵਾਲੀਆਂ ਪਰੌਂਠੀਆਂ ਹੋ ਗਈਆਂ ਸਾਡੀਆਂ ਰੈਡੀ।
ਆਲੂ ਆਲੂ
ਹਾਂ, ਉਹ ਜਿਹੜੇ ਉਹ ਚੋਖੇ ਵਾਸਤੇ ਸੀਗੇ। ਹਾਂ, ਤੇ ਚਲੋ ਕਰੋ ਬਲੌਗ ਸ਼ੁਰੂ ਫਿਰ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp Nandra Vlogs ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਹੀਂ, ਕਦੀ ਕਦੀ ਨਾਸ਼ਤੇ ਤੋਂ ਕਰੀਦੀ ਆ।
ਕਦੀ ਕਦੀ ਹੁਣ ਨਾਸ਼ਤੇ ਤੋਂ ਕਰੀਦੀ ਆ। ਤੇ ਅੱਜ ਹੈਗਾ ਸੰਡੇ ਤੇ ਅੱਜ ਸਾਨੂੰ ਸਾਡੀ ਕੁੜੀ ਨੇ ਸਾਡੀ ਕੁੜੀ ਨੇ ਬਣਾ ਕੇ ਖਵਾਣੇ ਸੈਂਡਵਿਚ, ਕਿਉਂਕਿ ਸਕੂਲੇ ਸਕੂਲੇ ਇਹਨਾਂ ਦੇ ਕੰਪੀਟੀਸ਼ਨ ਜਿਹਾ ਹੋਇਆ ਸੀ ਇੱਕ, ਤੇ ਉੱਥੇ ਇਹਨਾਂ ਨੇ ਸੈਂਡਵਿਚ ਬਣਾਏ, ਕਹਿੰਦੀ ਬੜੇ ਸਵਾਦ ਬਣਾਏ ਸੀ।
ਮੈਂ ਦਹੀਂ ਮੰਗਵਾਇਆ ਆ। ਆਹੋ, ਪਲਕ ਨੇ ਅੱਜ ਉਹਨੇ ਸਵੇਰ ਗੱਲ ਕੀ ਆ, ਬਣਾ ਕੇ ਤਾਂ ਖਵਾ ਦੂ। ਅੱਜ ਉਦਾਂ ਵੀ ਆ ਨਾ, ਦਾਲ ਵੀ ਪਈ ਆ ਹਨਾ, ਸਮਾਨ ਸਬਜ਼ੀਆਂ ਸੁਬਜ਼ੀਆਂ ਪਈਆਂ ਆ, ਤੇ ਪਰ ਉਹ ਜੇ ਸੈਂਡਵਿਚ ਬਣਾ ਦੂਗੀ ਤਾਂ ਖਾ ਲਾਂਗੇ ਇੱਕ ਇੱਕ ਦੋ ਦੋ ਸੈਂਡਵਿਚ।
ਹੂੰ ਆਹੋ, ਨਹੀਂ ਨਹੀਂ, ਕਹਿੰਦੀ ਆ ਮੈਂ ਸਕੂਲੇ ਬਹੁਤ ਸਵਾਦ ਬਣਾਏ ਸੀਗੇ ਤੇ ਅੱਜ ਤੁਹਾਨੂੰ ਮੈਂ ਬਣਾ ਕੇ ਖਵਾਉਂਗੀ। ਚਲੋ ਦੇਖਦੇ ਆ ਕਿੱਦਾਂ ਦੇ ਬਣਾਉਂਦੀ ਆ, ਕੀ ਕਰਦੀ ਆ।
ਚਲੋ ਪਹਿਲਾਂ ਕਰ ਲਈਏ ਨਾਸ਼ਤਾ, ਕੁਛ ਤਾਂ ਕਰੂਗੀ ਮੇਰੀ ਕੁੜੀ।
ਤੇ ਆਹੋ, ਚਲੋ ਪਹਿਲੀ ਵਾਰੀ ਉਹਨੇ ਬਣਾਉਣੇ ਆ, ਦੇਖਦੇ ਕੋਈ ਚੀਜ਼। ਹਾਂਜੀ, ਕਿੱਦਾਂ, ਕੀ ਗੱਲ ਹੋਈ?
ਹੈ?
ਕੀ ਗੱਲ ਹੋਈ?
ਮੈਂ ਕਿਹਾ ਗੀਜ਼ਰ ਬੰਦ ਕਰ ਦੋ
ਓਕੇ, ਲਓ ਜੀ, ਗੀਜ਼ਰ ਕਰ ਦਈਏ ਬੰਦ ਤੇ ਇੱਧਰ ਰੋਟੀ ਪਾਣੀ ਆਂਦੀ ਆ ਤੇ ਫਿਰ ਕਰਕੇ ਮਾਰਨਿੰਗ ਦਾ ਨਾਸ਼ਤਾ ਫਿਰ ਦੇਖਦੇ ਆ ਜੀ ਅੱਜ ਦੇ ਕੀ ਪ੍ਰੋਗਰਾਮ। ਦਹੀਂ ਆਹ ਦੇ ਰੱਖਿਆ, ਆਹ ਦੇ ਆਹ ਦੇ ਉਹ ਮੈਂ ਇੱਥੇ ਲਿਆ ਕੇ ਰੱਖ ਦਿੱਤਾ ਦਹੀਂ, ਤੇ ਮੱਖਣ ਵੀ ਲਿਆਂਦਾ ਆ।
ਨਾ, ਅਸੀਂ ਅੰਦਰ ਲੱਭੀ ਜਾਂਦੇ।
ਮੱਖਣ ਨਹੀਂ ਨਹੀਂ ਆਹ ਦੇਖ ਫ੍ਰਿਜ 'ਚ ਰੱਖਿਆ ਮੱਖਣ ਯਾਰ ਮੈਂ। ਲਓ ਜੀ ਇੱਧਰ ਆਹ ਦੇ ਪਿਆ ਮੱਖਣ, ਕੱਢਣਾ ਮੱਖਣ ਕਿ ਨਹੀਂ?
ਨਹੀਂ, ਪੱਲੂ ਨੇ ਲੈਣਾ, ਅਸੀਂ ਨਹੀਂ ਲੈਣਾ।
ਪੱਲੂ ਵਾਲਿਆਂ ਤੋਂ ਫਿਰ ਫੇਰ ਉਸ ਤੋਂ ਬਾਅਦ ਸਹੀ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਮਾਰਨਿੰਗ ਦਾ ਨਾਸ਼ਤਾ ਕਰਕੇ।
ਲਓ ਜੀ, ਇੱਧਰ ਗਏ ਸੀ ਬਾਜ਼ਾਰ ਤੇ ਲੈ ਕੇ ਆਏ ਸਾਗ।
ਸਾਗ ਆ ਗਿਆ। ਕਹਿੰਦੀ ਮੰਮੀ ਨੇ
ਸਾਗ ਜਦੋਂ ਸਾਡੇ ਘਰ ਆਉਂਦਾ ਨਾ ਤੇ ਇੱਕ ਅਲੱਗ ਹੀ ਲਹਿਰ ਜੀ, ਖੁਸ਼ੀ ਦੀ ਲਹਿਰ ਜੀ ਆ ਜਾਂਦੀ ਹੈ ਇਸ ਸਾਗ ਦੇ ਨਾਲ ਹੀ।
ਮੰਮੀ ਜੀ ਆ ਜਾਂਦੀ ਮੰਮੀ।
ਤੇ ਆਹ ਪਲਕ ਤੇਰਾ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਅੱਜ ਸੈਂਡਵਿਚ ਪਲਕ ਨੇ ਬਣਾ ਕੇ ਦੇਣਾ ਸਾਨੂੰ ਖਵਾਉਣਾ।
ਅੱਜ ਪਲਕ ਨੇ ਸੈਂਡਵਿਚ ਬਣਾਉਣਾ, ਸਾਰਾ ਸਮਾਨ ਲਿਆਤਾ ਹੈ, ਬੰਦ ਗੋਭੀ, ਸ਼ਿਮਲਾ ਮਿਰਚ, ਗਾਜਰ। ਗਾਜਰ ਲਾਲ ਲੈ ਕੇ ਆਈ ਜਿਹੜੀਆਂ ਹੁਣ ਮੌਸਮੀ ਆਈਆਂ,
ਹਾਂ, ਗਾਜਰ ਵੀ ਆ, ਸ਼ਿਮਲਾ ਮਿਰਚ, ਬੰਦ ਗੋਭੀ ਤੇ ਟਮਾਟਰ ਤੇ ਪਿਆਜ਼ ਸਾਰਾ ਕੁਝ।
ਟਮਾਟਰ ਟਮਾਟਰ ਸਾਰਾ ਕੁਝ। ਕੀ ਦਵਾਂ ਤੁਹਾਨੂੰ ਮੈਂ? ਖੀਰਾ ਤੇ ਉਹ
ਆਹੋ ਚਲੋ ਬਣੇ ਰਹੀਓ ਬਲੌਗ ਨਾਲ ਜੀ। ਹੁਣ ਪਲਕ ਬਣਾਉਗੀ ਸੈਂਡਵਿਚ।
ਇਹਦੇ ਵਿੱਚ ਆ। ਚੱਕ ਪੱਲੂ ਇੱਥੋਂ ਸਮਾਨ ਆਪਣਾ
ਲਓ ਜੀ, ਇੱਧਰ ਸਬਜ਼ੀਆਂ ਚੈੱਕ ਕਰੋ ਜਿਹੜੀਆਂ ਲੈ ਕੇ ਆਏ ਆ।
ਆ ਚੱਕ। ਆਹ ਤੇਰਾ ਸਾਰਾ ਕੰਘਾ ਵੀ ਲੈ ਜਾ।
ਆ ਲਓ ਜੀ ਟਮਾਟਰ ਮੈਨੂੰ ਨਹੀਂ, ਮੈਨੂੰ ਲਿਫਾਫਾ ਚਾਹੀਦਾ ਇੱਕ ਬਸ।
ਇਹ ਦੁਕਾਨੇ ਲੱਗ ਜਾਣੇ ਤੁਸੀਂ। ਉਹ ਸਾਰੇ ਖਿਲਾਰ ਤੇ ਤੁਸੀਂ ਤੇ
ਤਾਂ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਇਹ ਜੇ ਇੱਕ ਨਿੰਬੂ ਕੱਢ ਦੇ ਮੈਨੂੰ, ਆਹ ਗਲਗਲ,
ਖੀਰਾ ਅਹ, ਅਦਰਕ ਫ੍ਰਿਜ ਚੋਂ ਕੱਢਣਾ ਪੈਣਾ। ਪੱਲੂ, ਫ੍ਰਿਜ ਚੋਂ ਅਦਰਕ ਨਹੀਂ ਕੱਢ ਕੇ।
ਹਾਂ ਅਦਰਕ ਦੇ ਦੇ।
ਮਾਸੜੀ ਨੇ ਕੀ ਉੱਥੇ ਕੁਕਿੰਗ ਕਰਨੀ ਆ?
ਮੰਮੀ ਇੱਕ ਚੀਜ਼ ਲੈ ਕੇ ਆਈ ਆ, ਗਲਗਲਾਂ ਲੈ ਕੇ ਆਈ
ਆਹ ਕੁਕਿੰਗ ਕਰਨੀ, ਕੁਕਿੰਗ ਖਾਣ ਵਾਸਤੇ ਲੈਣਾ
ਅੱਛਾ,
ਆ ਅਚਾਰ ਪਾਉਣ ਲਈ।
ਗਲਗਲਾਂ।
ਅਦਰਕ ਲੈਣਾ ਆ?
ਆ ਥੋੜਾ ਜਿਹਾ ਦੇ ਦੇ।
ਅਦਰਕ ਦੇ ਦੇ ਇਹਦੇ ਚੋਂ ਕੱਢ ਕੇ,
ਬਹੁਤ ਆ।
ਇਤਨਾ ਕਾ ਕਰੇਂਗੇ ਹਮ।
ਜਿੰਨਾ ਲੈ ਕੇ ਜਾਣਾ ਲੈ ਜਾਓ। ਆ ਟਮਾਟਰ ਉਹਦੇ ਵਿੱਚ ਹੀ ਸਿੱਟ ਦੋ।
ਆਹੋ, ਉਹਦੇ ਵਿੱਚ ਹੀ ਪਾ ਦਿੰਨੇ ਆ।
ਚਲ ਬਸ।
ਦੱਸਾਂ ਕੀ ਕੀ ਲੈ ਕੇ ਆਈ ਆ ਮੈਂ
ਹਾਂ, ਇੱਕ ਮਿੰਟ ਮੈਨੂੰ ਆ ਲੈਣ ਦਿਓ।
ਵਿੱਚ ਹੀ ਉਹਨੇ ਤੁਸੀਂ ਸਾਰੀਆਂ ਗੰਢਾਂ ਗੁੰਡਾ ਖੋਲ ਕੇ ਉਹ ਖਿਲਾਰ।
ਓਏ।
ਨਹੀਂ ਮੈਂ ਗੰਢਾ ਕੋਈ ਵੀ ਨਹੀਂ ਖੋਲੀ ਯਾਰ, ਉਹ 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 ਅਲੱਗ ਸੀ ਲਿਫਾਫਾ ਇੱਕ ਬਸ।
ਦੇਖੋ ਜੀ, ਇਹਦੇ ਵਿੱਚ ਹੈਗੀ ਆ ਗਾਜਰ, ਬੰਦ ਗੋਭੀ, ਸ਼ਿਮਲਾ ਮਿਰਚ ਤੇ ਖੀਰਾ, ਠੀਕ ਆ।
ਖੀਰਾ,
ਤੇ
ਮੂਲੀਆਂ ਤੇ ਗਲਗਲਾਂ।
ਆ ਹੈਗੀਆਂ ਗਲਗਲਾਂ।
ਹੂੰ।
ਆ ਨਿੰਬੂ ਅਜਲਾ ਜਿਹੜਾ ਬੱਚਾ ਹੁੰਦਾ
ਗਲਗਲ ਦਾ ਬੱਚਾ।
ਆ, ਗਲਗਲ ਦਾ ਬੱਚਾ। ਤੇ ਆ ਹੈਗੀਆਂ ਨੇ ਮੂਲੀਆਂ, ਤੇ ਅੱਧਾ ਕਿਲੋ ਲੈ ਕੇ ਆਈ ਮੂਲੀਆਂ ਮੈਂ ਕਿਹਾ ਰਾਤ ਨੂੰ ਸਾਗ ਨਾ ਖਾਣ
ਹਾਂ ਬਸ
ਆ ਕੀ ਆ?
ਲਈ, ਪਤਾ ਮੁੜ ਕੇ ਸੁੱਕ ਜਾਂਦੀ।
ਅੱਛਾ, ਪਾਲਕ ਆ?
ਉਹ
ਪੱਤੇ ਆ, ਪੱਤੇ ਆ,
ਨਹੀਂ, ਅੱਛਾ, ਪੱਤੇ ਆ, ਪੱਤੇ ਮੂਲੀਆਂ ਦੇ।
ਪੱਤੇ ਆ ਇਹਦੇ ਵਿੱਚ ਆ ਸਾਗ ਤੇ ਪਾਲਕ।
ਧਨੀਆ ਧੁਨੀਆ।
ਓਕੇ ਓਕੇ ਓਕੇ, ਠੀਕ ਆ।
ਤੇ ਚਲੋ ਮੈਂ ਚੱਲਦਾ ਹੈ।
ਚਲੋ।
ਆ ਦੋ ਕਿਲੋ ਪਿਆਜ਼ ਲਈ, ਪਿਆਜ਼ ਠੀਕ ਠਾਕ ਜਿਹੇ ਸੀਗੇ, ਆਲੂ ਸੀਗੇ ਨਹੀਂ ਉਹ ਵਾਲੇ ਜਿਹੜੇ ਮੈਂ ਲੈ ਕੇ ਆਣੀ ਨਹੀਂ।
ਠੀਕ ਆ।
ਗਲਗਲਾਂ ਮੈਂ ਕਿਹਾ ਚਾਰ ਪਾਉਣੇ, ਗਲਗਲਾਂ ਦਾ ਚਾਰ ਹੈ ਨਾ ਸਾਗ ਨਾਲ ਸਵਾਦ ਲੱਗਦਾ ਨਾ ਮੰਮੀ, ਪਾ ਲੈਂਦੇ ਆ।
ਹੂੰ।
ਦਾਲ ਦੂਲ ਨਾਲ ਵੀ ਬਹੁਤ ਸਵਾਦ ਲੱਗਦਾ ਆ ਜਦੋਂ ਦਾਲ ਬਣਾਈ ਹੋਵੇ ਨਾ ਮੂੰਗੀ ਮਸਰਾਂ ਦੀ।
ਚਲੋ। ਹਾਂ,
ਚਲੋ ਜੀ, ਸਾਂਭ ਲਈਏ ਸਮਾਨ।
ਉਹ ਸਕੂਟਰੀ ਤੇ ਡਿੱਗੀ ਸੀ ਮਿਰਚ ਇੱਕ।
ਹੋਰ ਕੀ।
ਕੈਚ,
ਓਏ,
ਗੁੱਡ ਕੈਚ।
ਓਏ ਜੇ ਲਗ ਜੇ ਲਗਾ ਚੌਕਾ ਹੈ
ਮਾਸੀ ਬੈਟ ਬਾਲ ਤਾਂ ਨਹੀਂ ਖੇਡਦੇ ਰਹੇ? ਬੈਟ ਬਾਲ ਤਾਂ ਨਹੀਂ ਖੇਡ ਰਹੇ?
ਚੌਕਾ ਨਹੀਂ, ਇਹ ਆਊਟ ਹੁੰਦਾ ਆ, ਕੈਚ ਫੜ ਲਓ ਦਾ।
ਹੈ
ਚੌਕਾ ਨਹੀਂ ਹੁੰਦਾ, ਕੈਚ ਫੜ ਲਓ ਆਊਟ ਹੁੰਦਾ ਆ।
ਉਹ ਸੱਚ ਯਾਰ, ਇਹ ਤਾਂ
ਆਊਟ ਹੋ ਗਿਆ।
ਮਾਸਟਰ ਜੀ ਆਊਟ ਹੋ ਗਏ। ਚਲੋ।
ਗਲਤ ਗਲਤ, ਇਹ ਆਊਟ ਹੋ ਗਿਆ, ਮਾਸਟਰ ਜੀ ਆਊਟ ਹੋ ਗਏ।
ਮਾਸਟਰ ਜੀ ਆਊਟ, ਮਾਸਟਰ ਜੀ ਆਊਟ ਹੋ ਗਏ। ਚਲੋ ਠੀਕ ਆ, ਟਕਾ ਲਈਏ ਸਬਜ਼ੀਆਂ ਸਬਜ਼ੀਆਂ ਫਿਰ ਹਨਾ।
ਹੋਰ ਕੀ ਆ ਫ੍ਰਿਜ ਦੇ ਵਿੱਚ ਹੈ ਨਾ, ਆ ਦਾਦੀ ਦੀ ਡਿਊਟੀ ਆ, ਦਾਦੀ ਹੈ ਨਾ, ਇਹਨੂੰ ਆ ਦੇਖੀ ਹਾਂ, ਇਹ ਨਿੰਬੂ ਲਿਆਏ ਸੀਗੇ, ਮੈਂ ਕਿਹਾ ਘਰ ਲਈ ਨਹੀਂ ਲੈ ਕੇ ਜਾਣੇ, ਕਹਿੰਦੇ ਮੈਂ ਦੁਕਾਨੇ ਲੈ ਕੇ ਜਾਣਾ ਆ।
ਟਮਾਟਰ ਕਿੰਨੇ ਸੋਹਣੇ ਆ। ਨਿੱਕਾ ਜਿਹਾ।
ਉਹ ਖੀਰਾ, ਨਿੰਬੂ ਤੇ ਆਪਣੇ ਅਦਰਕ ਪਾ ਕੇ ਨਾ ਉਹ ਪਾਣੀ ਬਣਾਉਣਾ ਆ, ਉਹ ਉਹਦੇ ਵਿੱਚ ਪਾ ਕੇ ਉਹ ਪੀਆ ਕਰਨਾ ਸਵੇਰੇ ਸਵੇਰੇ ਕਹਿੰਦੇ।
ਅੱਛਾ ਅੱਛਾ, ਠੀਕ ਆ।
ਛੋਟਾ ਜਿਹਾ ਇੰਨਾ ਵਾਟਰ ਕੂਲਰ ਲੈ ਕੇ ਗਏ, ਕੱਚ ਕੱਚ ਜਿਹਦਾ ਆ।
ਹੈਂ?
ਹਾਂ, ਦੇਖ ਕੇ ਆਵਾਂਗੇ ਆਪਾਂ ਦੁਕਾਨ ਤੇ ਚੱਲ ਕੇ।
ਓਏ ਆਹੋ, ਹਨਾ, ਡੀਟੌਕਸ ਵਾਟਰ ਬਣਾਉਣਾ ਮਾਸੜ ਜੀ ਨੇ।
ਹਾਂ, ਉਹ ਬਣਾਉਣਾ ਆ।
ਠੀਕ ਆ।
ਮੈਨੂੰ ਨਾ ਆਹ ਆਹ ਦਿਸੀਆਂ, ਮੈਨੂੰ ਸੋਹਣੀਆਂ ਲੱਗੀਆਂ ਆਹ, ਮੈਂ ਕਿਹਾ ਲੈ ਚੱਲਦੀ ਆ।
ਹੂੰ। ਤੇ ਆਹ ਟਮਾਟਰ ਕਿੰਨੇ ਸੋਹਣੇ ਲੱਗਦੇ ਪਏ ਆ।
ਆਹੋ, ਟਮਾਟਰ ਅੱਧਾ ਕਿਲੋ ਲਿਆਈ ਸੀਗੀ ਮੈਂ, ਮੈਂ ਕਿਹਾ ਪਏ ਆ ਥੋੜੇ ਜਿਹੇ, ਅੱਧਾ ਕਿਲੋ ਲੈ ਜਾਣੀ, ਕਿਲੋ ਆਪੇ ਨਹੀਂ ਲਏ, ਪਏ ਵੀ ਆ ਨਾ ਵਿੱਚ ਫਰਿੱਜ ਦੇ, ਤੇ ਉਹਦੇ ਵਿੱਚ ਹੀ ਰੱਖ ਟਕਾ ਦੇ ਸਮਾਨ ਸਾਰਾ ਹੀ ਇਹ।
ਹੂੰ। ਹਾਂ, ਪਏ ਆ। ਠੀਕ ਆ, ਹੋਰ?
ਮੈਂ ਲਿਆਣੀ ਟੋਕਰੀ ਤੇ ਆਪਾਂ ਸਾਗ ਸਵਾਰ ਲਈਏ ਫਟਾਫਟ।
ਹਾਂ, ਚਲੋ।
ਠੀਕ ਆ, ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ।
ਇੱਧਰ ਜਿਹੜਾ ਸਾਗ ਲਿਆਂਦਾ ਸੀਗਾ, ਉਹਦੀ ਹੋ ਰਹੀ ਹੈ ਤਿਆਰੀ।
ਉਹਦੀ ਤਿਆਰੀ ਹੋ ਰਹੀ ਆ, ਤਿਆਰੀ ਸਾਗ ਦੀ, ਬਣੂਗਾ ਸਾਗ।
ਲੋ, ਚੈੱਕ ਕਰੋ ਇੱਧਰ। ਤੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸਾਗ ਨੂੰ ਦੇਖ ਕੇ।
ਅਸੀਂ ਕਹਾ ਸੀ ਛੇਤੀ ਧਰ ਦੇਣਾ ਆ ਸਾਗ, ਇਹ ਰਿੱਝੀ ਜਾਵੇ ਸ਼ਾਮ ਤੱਕ।
ਹੋਰ ਕੀ, ਹੋਰ ਹੋਰ।
ਬਈ ਅਸੀਂ ਨਾ ਕੱਲ ਕਿਸੇ ਦਾ ਬਲੌਗ ਦੇਖਿਆ ਇੱਕ ਲੇਡੀਜ਼ ਦਾ, ਉਹਨੇ ਸਾਗ ਬਣਾਇਆ ਇੰਨਾ ਸੋਹਣਾ, ਖੇਤਾਂ 'ਚੋਂ ਸਾਗ ਲੈ ਕੇ ਆਈ, ਚੁੱਲ੍ਹੇ ਤੇ ਸਾਗ ਬਣਾਇਆ ਬੜਾ ਵਧੀਆ, ਉਹਨੇ ਮੇਥੇ ਪਾਏ, ਪਾਲਕ, ਧਨੀਆ, ਕਈ ਕੁਛ ਪਾ ਕੇ ਉਹਨੇ ਸਾਗ ਬਣਾਇਆ। ਉਹਨੇ ਕੀ ਕੀਤਾ, ਸਾਗ ਏਦਾਂ ਜਿੱਦਾਂ ਤਰੀ ਵਾਲਾ ਹੁੰਦਾ ਆ ਪਤਲਾ, ਉਹਨੇ ਦੋ ਡੁੱਲੂ ਭਰ ਕੇ ਉਹਦੇ ਵਿੱਚ ਪਾਣੀ ਦੇ ਪਾਏ, ਗ੍ਰੈਂਡਰ ਦੇ ਨਾਲ, ਜਿਹੜੀ ਹੈਂਡ ਗ੍ਰੈਂਡਰ ਹੁੰਦੀ ਨਾ, ਉਹਦੇ ਨਾਲ ਇੰਨਾ ਕੁ ਉਹਨੂੰ ਪੀਸ ਲਿਆ ਨਾ, ਉਸ ਮਹਿੰਦੀ ਵਰਗਾ ਬਣਾ ਲਿਆ। ਬਾਅਦ ਚੋਂ ਪਾਇਆ ਉਹਦੇ ਵਿੱਚ ਪਾਣੀ ਤੇ ਉਹ ਏਦਾਂ ਲੱਗੀ ਤਰੀ ਵਾਲਾ ਸਾਗ, ਇੰਨਾ ਸੋਹਣਾ ਸਾਗ ਸੀਗਾ ਤੇ ਉਹਨੇ ਸਾਗ ਦੀ ਗੰਢ ਗਾਲ ਦਿੱਤੀ।
ਤਰੀ ਵਾਲਾ ਸਾਗ ਜਿਹੜਾ ਪਾਣੀ ਪਾ ਲੈਣਾ ਵਿੱਚ, ਘੋਲਿਆ ਤੇ ਘੋਲਿਆ ਜਿੱਦਾਂ ਮੈਂ ਉਹਨਾਂ ਗ੍ਰੈਂਡਰ ਨਾਲ, ਉਹ ਵੀ ਚਲੋ ਉੱਥੇ ਤੱਕ ਵੀ ਚਲੋ ਠੀਕ ਆ, ਪਰ ਜਿਹੜਾ ਵਿੱਚ ਜਿਹੜਾ ਵਿੱਚ ਦੋ ਇਦਾਂ ਭਰ ਕੇ ਡੋਲੂ ਪਾਣੀ ਦੇ ਪਾ ਦਿੱਤੇ ਨਾ, ਓਏ ਹੋਏ, ਉਹ ਦੇਖ ਕੇ ਨਾ ਇੰਨਾ ਅਜੀਬ ਹੋਇਆ ਨਾ।
ਹਾਂ, ਉਹ ਜ਼ਿਆਦਾ ਹੀ ਘੋਲ ਲਿਆ ਉਹਨੇ, ਮਹਿੰਦੀ ਵਰ ਹਟੇ ਹੀ ਨਾ ਘੋਲਣ ਤੋਂ। ਓਏ ਹੋਏ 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 ਓਏ ਹੋਏ, ਅਸੀਂ ਤਾਂ ਕਦੀ ਇੰਨਾ ਪਤਲਾ ਸਾਗ ਨਾ ਖਾਈਏ, ਸਾਗ ਇੰਨਾ ਪਤਲਾ ਕਿ ਤਰੀ ਵਾਲਾ ਕੀ ਖਾਣਾ ਸਾਗ, ਇੰਨਾ ਜ਼ਿਆਦਾ ਉਹਨੇ ਜਨਾਨੀ ਨੇ ਸਾਗ ਪਤਲਾ ਕਰ ਲਿਆ ਨਾ, ਓ ਹੋ ਹੋ।
ਤੇ
ਤੇ ਸਾਰੇ ਦੇ ਕਮੈਂਟਾਂ ਨੇ ਯੰਮੀ ਯੰਮੀ ਯੰਮੀ। ਹਾਏ, ਮੈਂ ਕਿਹਾ ਇਦਾਂ ਦਾ ਜੰਮੀ, ਇਦਾਂ ਦਾ ਜੰਮੀ।
ਏਦਾਂ ਤਾਂ ਜੰਮੀ।
ਅਸੀਂ ਤਾਂ ਕਹਿੰਦੇ ਹਾਏ ਮੰਮੀ ਇਦਾਂ ਦਾ ਸਾਗ, ਉਹ ਕਹਿੰਦੇ ਜੰਮੀ ਜੰਮੀ। ਮੈਂ ਕਿਹਾ ਇਹ ਤਾਂ ਤਰੀ ਇੱਥੇ ਤਾਂ ਚੂਰ ਕੇ ਰੋਟੀ ਖਾਣੀ ਚਾਹੀਦੀ।
ਸਹੀ ਗੱਲ ਆ। ਹੋਰ ਕੀ।
ਅਸੀਂ ਅਸੀਂ ਨਾ ਇੰਨਾ ਸਾਗ ਪਤਲਾ ਖਾਂਦੇ ਖਾਂਦੇ ਪਤਲਾ, ਪਰ ਇੰਨਾ ਨਹੀਂ ਪਤਲਾ ਹੁੰਦਾ ਕਿ ਸੁਦਾ ਹੀ ਉਹ ਤਾਂ ਜਦੋਂ ਐ ਕਰੇ ਐਂ ਹੀ ਐਂ ਹੀ ਆਵੇ ਥੱਲੇ ਤਰੀ ਵਾਂਗੂ।
ਪਾਲਕ ਪ- ਪਾਲਕ ਤੋਂ ਵੀ ਬੁਰਾ ਕੰਮ ਸੀ ਉਹਦਾ ਤਾਂ।
ਆਹ ਜਿੱਦਾਂ ਪਾਲਕ ਪਨੀਰ ਹੁੰਦਾ ਉਸ ਤੋਂ ਵੀ ਜ਼ਿਆਦਾ ਪਤਲਾ ਸੀਗਾ ਉਹ,
ਉਹ ਇਦਾਂ ਲੱਗਦਾ ਸੀ ਜਿੱਦਾਂ ਚਟਣੀ ਹੁੰਦੀ ਆ।
ਚਟਣੀ ਜੀ ਲੱਗਦੀ ਸੀ ਹਨਾ।
ਹੂੰ।
ਸਾਗ ਦੀ ਗੰਢ ਗਾ ਦਿੱਤੀ ਉਹਨੇ, ਇੰਨਾ ਸੋਹਣਾ ਸਾਗ ਦੇ ਖੇਤਾਂ ਚੋਂ ਕਿੰਨਾ ਸੋਹਣਾ ਲਿਆਈ ਸੀਗੀ ਉਹ, ਬਹੁਤ ਸੋਹਣਾ ਸਾਗ ਚੁੱਲ੍ਹੇ ਤੇ ਬਣਾਇਆ ਉਹ ਵੀ ਸਾਗ ਨਾ।
ਚਟਨੀ ਵੀ ਤਾਂ ਥੋੜੀ। ਆਹੋ, ਸਾਗ ਤਾਂ ਬਹੁਤ ਸੋਹਣਾ ਸੀਗਾ। ਚੁੱਲ੍ਹੇ ਤੱਕ ਅਹ, ਰੱਖਿਆ ਉਹ ਵੀ ਸੋਹਣਾ ਬਣਿਆ, ਪਰ ਜਿਹੜਾ ਲਾਸਟ ਤੇ ਅੱਲਣ ਪਾ ਕੇ ਨਾ ਕੰਮ ਖਰਾਬ ਕਰਤਾ।
ਚਟਨੀ ਵੀ ਮਰਜ਼ੀ ਕਾਹਦੀ ਹੁੰਦੀ ਹੈ। ਦਿਲ ਤਾਂ ਨਾ ਸਾਡਾ ਵੀ ਕਰਦਾ ਕਿ ਅਸੀਂ ਚੁੱਲ੍ਹੇ ਤੇ ਸਾਗ ਬਣਾਈਏ, ਪਤਾ ਗੱਲ ਕਿ ਸਾਡੇ ਇੱਥੇ ਕਿਤੇ ਜਗ੍ਹਾ ਹੀ ਹੈ ਨਹੀਂ ਕਿ ਅਸੀਂ ਚੁੱਲ੍ਹਾ ਰੱਖੀਏ ਕਿੱਥੇ।
ਹਾਂ
ਹੁਣ ਕੋਠੇ ਤੇ ਬਾਰ-ਬਾਰ ਸਾਡੇ ਕੋਲ ਜਾ ਨਹੀਂ ਹੁੰਦਾ ਹੈਗਾ ਹਨਾ, ਬਾਰ-ਬਾਰ ਕੌਣ ਕੋਠੇ ਚੜੇ, ਫਿਰ ਸਾਨੂੰ ਥੱਲੇ ਦੀ ਮੁਸ਼ਕਲ ਰਹਿੰਦੀ ਆ।
ਹਾਂ।
ਫਿਰ ਇੱਕ ਜਾਣਾ ਪੱਕਾ ਕੋਠੇ ਹੀ ਬੈਠਾ ਰਵੇ ਹਨਾ ਮੰਮੀ।
ਹੋਰ ਕੀ। ਉਹ ਤਾਂ ਫਿਰ ਬਹਿਣਾ ਹੀ ਪੈਣਾ ਸਾਗ ਕੋਲ।
ਦਿਲ ਤਾਂ ਮੇਰਾ ਵੀ ਬਹੁਤ ਕਰਦਾ ਹੈ ਕਿ ਚੁੱਲ੍ਹੇ ਤੇ ਸਾਗ ਬਣਾਵਾਂ, ਬਾਲਣ ਬਥੇਰਾ ਪਿਆ ਆ ਉੱਪਰ, ਉਹ ਉੱਪਰ ਮੌਂਟੀ ਵਿੱਚ ਸਾ ਬਾਲਣ ਦੇ ਦੋ ਤਿੰਨ ਥੈਲੇ ਭਰੇ ਪਏ ਗੁਟਕਿਆਂ ਦੇ ਹੈਂ ਲੱਕੜ ਹੈ।
ਆਹੋ। ਹਾਂ, ਚੁੱਲ੍ਹਾ ਵੀ ਹੈਗਾ ਉੱਪਰ ਹਨਾ? ਚੁੱਲ੍ਹਾ।
ਚੁੱਲ੍ਹਾ ਦਾ ਭਰਾਵਾ ਆਪੇ ਹੀ ਮੈਂ ਚੁਕਾਇਆ, ਪਹਿਲਾਂ ਮੈਂ ਜਲੰਧਰੋਂ ਚੁੱਲ੍ਹਾ ਲੈ ਕੇ ਆਏ, ਮੈਂ ਕਿਹਾ ਚੱਲ ਇੱਕ ਅੱਧੀ ਵਾਰੀ ਸਾਗ ਬਣਾਇਆ ਕੋਠੇ ਤੇ, ਉਸ ਤੋਂ ਬਾਅਦ ਫਿਰ ਹਾਰ ਕੇ ਚੁੱਲ੍ਹਾ ਚੱਕ ਏਦੇ ਚੱਕਿਆ ਚੁਕਾਇਆ।
ਹੂੰ।
ਹੋਰ ਕੀ
ਚਲੋ ਕਰ ਲਓ ਆ ਸਾਗ ਸੂਗ ਦਾ।
ਹੋਰ ਕੀ ਕਰ ਲਈਏ, ਧੋ ਸਵਾਰ ਕੇ ਰੱਖ ਲਈਏ ਸਾਗ।
ਹੋਰ ਕੀ ਆ, ਸਾਰੀ ਪਾਲਕ ਪੂਲਕ ਸਵਾਰ ਲਈ ਆ, ਹੁਣ ਲੱਗੇ ਆ ਸਾਗ ਵਿੱਚ।
ਹੋਰ
ਸਾਗ ਆ ਕਿ ਪਾਲਕ ਆ?
ਨਹੀਂ, ਇਹ ਇਹਦੇ ਵਿੱਚ ਮੂਲੀਆਂ ਦੇ ਪੱਤੇ ਆ ਬਸ।
ਅੱਛਾ, ਪੱਤੇ ਆ, ਅੱਛਾ ਠੀਕ ਆ।
ਆ ਪਾ ਲਈਏ ਨਾ ਕੂੜਾ ਨਾਲੋਂ ਨਾਲ ਵਿੱਚ।
ਚਲੋ ਠੀਕ ਆ, ਠੀਕ ਆ, ਚਲੋ ਸਾਂਭੋ ਫਿਰ, ਆਪਾਂ ਦਿਖਾਉਂਦੇ ਆ ਫਿਰ।
ਇਹ ਤੇ ਮਿਰਚਾਂ ਕੱਢ ਲਈਏ ਸਾਰੀਆਂ।
ਹਾਂਜੀ ਹਾਂਜੀ।
ਇਹ ਤਾਂ ਨਹੀਂ,
ਨਹੀਂ ਨਹੀਂ, ਕੋਈ ਇੱਕ ਅੱਧੀ ਰਹਿ ਗਈ ਹੋਊ ਤਾਂ ਪਤਾ ਨਹੀਂ, ਬਾਕੀ ਹੈ ਨਹੀਂ, ਉਦਾਂ ਮੈਂ ਦੇਖ ਲਿਆ ਸੀ ਸਾਰੀਆਂ।
ਚਲ ਰਹਿਣ ਦੇ ਜਿਹੜੀ ਇੱਕ ਅੱਧੀ ਹੋਈ। ਹਾਂ, ਤਾਂ ਕੋਈ ਹੁਣ ਬਸ ਪਾਲਕ ਹੋਣੀ ਹੈ।
ਚਲੋ ਆ ਵੀ ਮਿਰਚਾਂ ਵੀ ਸਾਂਭ ਲਈਏ, ਇਹਦਾ ਪਾਵਾਂਗੇ ਅਚਾਰ ਹਨਾ।
ਹੋਰ ਕੀ, ਗਲਗਲਾਂ ਵੀ ਧੋ ਕੇ ਰੱਖਦੀਆਂ ਉਹਦੇ ਅੰਦਰ।
ਹੋਰ ਚਲੋ ਗਲਗਲਾਂ ਵੀ ਦਿਖਾ ਦਈਏ ਤੁਹਾਨੂੰ।
ਹਮ, ਕੁੜੀ ਮੇਰੀ ਨੇ ਅੱਜ ਸੈਂਡਵਿਚ ਬਣਾਉਣਾ ਆ ਤੇ
ਲਓ ਜੀ, ਤੇ ਗਲ ਗਲਗਲਾਂ ਵੀ ਪਾ ਦਿੱਤੀਆਂ ਆ, ਉਹ ਸੌਰੀ, ਧੋ ਕੇ ਰੱਖ ਦਿੱਤੀਆਂ ਆ।
ਹੈ ਗਲਗਲਾਂ ਧੋਤੀਆਂ।
ਮੈਂ ਗਲਗਲਾਂ ਦਾ ਇਦਾਂ ਕਹਿਣ ਲੱਗੀ, ਗਲਗਲਾਂ ਵੀ ਪਾ ਦਿੱਤੀਆਂ।
ਦੇਖੋ ਜੀ, ਸਾਗ ਦਿਖਾਓ ਇੱਧਰ ਨਾ ਕਰਕੇ।
ਲਓ ਜੀ, ਇੱਧਰ ਸਾਗ ਚੈੱਕ ਕਰੋ।
ਓਏ ਹਾਂ, ਗੁੱਛੀ ਤੇ ਆ ਘੱਟ ਸੀਗਾ ਨਾ, ਮੈਂ ਦੋ ਕਿਲੋ ਲਿਆਈ ਆ, ਬਥੇਰਾ ਆ।
ਹੂੰ ਹੁਣ ਥੋੜਾ ਗੰਦਲਾ ਵਾਲਾ ਆਉਣ ਲੱਗ ਪਿਆ ਨਾ।
ਆ ਦੇਖੋ ਨਾ, ਸੋਹਣਾ ਹੈ ਨਾ ਮੰਮੀ? ਪਿਛਲੀ ਵਾਰ ਨਾਲੋਂ ਸੋਹਣਾ ਨਹੀਂ ਸਾਗ?
ਹਾਂ।
ਪਿਛਲੀ ਵਾਰ ਜਿਹੜਾ ਸ਼ੰਭੂ ਤੇ ਲਿਆਂਦਾ ਸੀ ਨਾ ਸਾਗ, ਉਹ ਥੋੜਾ ਸੋਹਣਾ ਨਹੀਂ ਸੀ ਨਿਕਲਿਆ ਸਾਗ, ਉਹ ਪੱਕੜ ਜਿਹਾ ਨਿਕਲਿਆ ਸੀਗਾ।
ਹੂੰ ਚਲੋ ਸਵਾਰ ਲਓ ਇਹਨੂੰ।
ਮੈਂ ਬਹੁਤ ਦੇਰ ਖਾਦਾ ਸੀ ਭਰਾਵਾ। ਕੱਲ ਦੇਖਿਆ ਬਲੌਗ ਕਿਸੇ ਦਾ, ਮੇਰਾ ਦਿਲ ਕਰ ਗਿਆ ਸਾਗ ਖਾਣ ਨੂੰ। ਮੈਂ ਕਿਹਾ ਆਪ ਬਣਾਈਏ ਸਾਗ।
ਤੇ ਚਲੋ ਅਭੀ ਰੱਖ ਦਈਏ ਮਿਰਚਾਂ ਫ੍ਰਿਜ ਦੇ ਵਿੱਚ।
ਆਇਆ ਵਿੱਚ ਇੱਕ ਸਮਾਨ ਪੈ ਕੇ ਥੱਲੇ ਸੇ ਰੱਖ ਲਓ ਨਾ ਰੂਬਲ, ਖੀਰਾ ਥੱਲੇ ਵਾਲੇ ਖਾਨੇ ਖਾਲੀ ਆ।
ਅੱਛਾ, ਚਲੋ ਠੀਕ ਆ।
ਥੱਲੇ ਵਾਲੇ ਆ ਦੇਖੋ, ਥੱਲੇ ਵਾਲਾ।
ਲਓ ਜੀ, ਇੱਧਰ ਸਾਗ ਧੋ ਕੇ ਰੱਖ ਦਿੱਤਾ ਆ ਮਾਸੀ ਨੇ। ਲਓ ਜੀ, ਤੁਹਾਨੂੰ ਦਿਖਾ ਦਿੰਦੇ ਆ ਸਾਗ।
ਲਓ ਜੀ, ਸਾਗ ਧੋ ਕੇ ਰੱਖਤਾ।
ਇੱਧਰ ਸਾਗ ਧੋ ਕੇ ਰੱਖ ਦਿੱਤਾ।
ਹੋਰ ਆ ਟੱਬ ਕੋਠੀ ਰੱਖਣਾ। ਅੱਛਾ,
ਹਾਂ, ਇਹ ਮੈਂ ਲੈ ਜਾਣੀ, ਕੋਈ ਨਾ।
ਬਸ ਹੁਣ ਨਾ ਨੂੰ ਢੱਕ ਦੇਈਏ।
ਹਾਂ।
ਯਾਰ, ਉਦੋਂ ਜਿਹੜੀ ਜਾਲੀ ਨਹੀਂ ਮੈਂ ਲਿਆਂਦੀ ਸੀਗੀ, ਉਹ ਜਾਲੀ ਜਿਹੜੀ ਟੋਕਰੀ ਤੋਂ ਲਾਈ ਸੀਗੀ ਪੈਕਿੰਗ ਵਾਲੀ, ਉਹ ਮੈਂ ਧੋ ਕੇ ਰੱਖੀ ਆ।
ਹੂੰ ਹਾਂ ਹਾਂ ਹਾਂ, ਕਿੱਥੇ ਰੱਖੀ ਹੋ?
ਮੈਂ ਜਾਲੀ ਲੈ ਕੇ ਆਈ, ਉਹ ਮੈਂ ਸਾਗ ਲਈ ਲਿਆਂਦੀ ਸੀ।
ਯੈਲੋ ਕਲਰ ਦੀ। ਆਹੋ, ਠੀਕ ਆ, ਉਹ ਲੈ ਕੇ ਆਓ ਤੁਸੀਂ।
ਮੈਂ ਕਿਹਾ ਧੋ ਧੋ ਕੇ ਰੱਖ ਲਈ। ਮੈਂ ਕਿਹਾ
ਤੇ ਇੱਧਰ ਸਬਜ਼ੀਆਂ ਸੁਬਜ਼ੀਆਂ ਹੈਗੀਆਂ ਸੈਂਡਵਿਚ ਲਈ, ਤੇ ਇੱਧਰ ਤਾਂ ਗਲਗਲਾਂ ਤੁਹਾਨੂੰ ਦਿਖਾ ਦਿੱਤੀਆਂ ਸੀ, ਤੇ ਇੱਧਰ ਆਪਾਂ ਲੱਗੇ ਹੁਣ ਬਣਾਉਣ ਚਾਹ। ਹੂੰ ਜੀ, ਇੱਧਰ ਚੈੱਕ ਕਰੋ ਜਿਹੜੀ ਰੱਖੀ ਸਾਗ ਲਈ।
ਆਹ ਵਾਲੀ ਜਾਲੀ ਮੈਂ ਧੋ ਕੇ ਰੱਖੀ ਹੈ ਸਾਗ ਢੱਕਣ ਲਈ, ਹਨਾ ਵੀ।
ਹਾਂ,
ਮੈਂ ਕਿਹਾ ਇਹਦਾ ਸਾਗ ਢੱਕਿਆ ਕਰਾਂਗੇ, ਮੱਖੀ ਮੱਛਰ। ਓਕੇ, ਚਲੋ ਜੀ, ਪਾਣੀ ਇਹਦਾ ਐਨ ਹੋ ਜੂਗੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਪਾ ਦੇਣਾ ਕੱਟ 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 ਕੁੱਕੜ ਮੇਂ।
ਹੋਰ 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 ਚਲੋ ਕੁੱਕਰ ਚ ਕੱਟ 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 ਕਰਕੇ ਕੁੱਕਰ ਮੇ।
ਅਬ ਬਣੇਗੀ ਚਾय। ਇੱਧਰ ਕੀਤਾ ਸੀ ਘਿਓ ਗਰਮ,
ਹਾਂ। ਹਮ
ਠੀਕ ਆ
ਮਾਸੀ, ਬਟਨ ਔਨ ਕਰਿਓ ਉਧਰੋਂ, ਬਟਨ ਔਨ ਕਰਿਓ।
ਹੈ ਬਟਨ।
ਇਧਰ ਆਪਾਂ ਬਣਾ ਲਈਏ ਚਾਹ। ਅਗਰ ਕਿਸੇ ਨੇ ਮੇਰੀ ਚਾਹ ਦਾ ਟਿਊਟੋਰੀਅਲ ਲੈਣਾ, ਮੈਨੂੰ ਡੀਐਮ ਕਰਿਓ, ਓਕੇ?
ਹਮ ਟਟੋਰੀਅਲ।
ਪਤਾ ਮੈਂ ਕਿੰਨੀ ਸਵਾਦ ਚਾਹ ਬਣਾਉਣੀ ਆ, ਸੱਚੀ।
ਹਾਂ, ਇਹ ਤਾਂ ਪੀ ਕੇ ਪਤਾ ਲੱਗੂ ਪੀਣ ਵਾਲਿਆਂ ਨੂੰ।
ਹਾਂ, ਥੋੜਾ ਜਿਹਾ ਹੋਰ ਪਾਣੀ ਪਾ ਲਈਏ।
ਪਾਣੀ ਦਾ ਤਾਂ ਆਪ ਨਹੀਂ ਹੈਗਾ, ਤੈਨੂੰ ਟਟੋਰੀਅਲ ਲੈਣਾ ਤੇਰੇ ਕੋਲ।
ਨਹੀਂ ਹੈਗਾ, ਤਿੰਨ ਕੱਪ ਬਣਾਉਣੇ ਆਪਾਂ, ਡੇਢ ਕੱਪ ਪਾਣੀ ਦਾ ਪਾਵਾਂਗੇ। ਗਾਈਸ, ਅੰਡਰ ਐਸਟੀਮੇਟ ਨਹੀਂ ਕਰਨਾ ਮੇਰੀ ਪਾਵਰ ਨੂੰ। ਚਲੋ ਆਪਾਂ ਇਹਦੇ ਵਿੱਚ ਅਦਰਕ ਵੀ ਪਾਵਾਂਗੇ। ਅਦਰਕ ਕਿੱਥੇ ਆ? ਹੈ ਨਹੀਂ ਇੱਥੇ।
ਫਰਿੱਜ ਚੋਂ ਲਿਆ ਹੈ ਨਹੀਂ ਇੱਥੇ ਮੈਂ ਸੁਣਦਾ।
ਹਮ। ਚਲੋ ਗਾਇਸ, ਮੈਂ ਤੁਹਾਨੂੰ ਚਾਹ ਬਣਾ ਕੇ ਫੇਰ ਦਿਖਾਣੀ ਆ। ਇੱਧਰ ਤੁਸੀਂ ਪਾਣੀ ਚੈੱਕ ਕਰੋ ਹੁਣ, ਤੁਸੀਂ ਇਹਦਾ ਕਲਰ ਚੈੱਕ ਕਰਿਓ ਕਿੰਨਾ ਘੈਂਟ ਹੁੰਦਾ।
ਲਓ ਜੀ, ਟਾਈਮ ਹੋ ਗਿਆ ਜੀ ਤਿੰਨ ਤੇ ਆਪਾਂ ਸਮਾਨ ਸਾਰਾ ਲਿਆਤਾ ਸੀ। ਇੱਧਰ ਬ੍ਰੈਡ ਵੀ ਲਿਆਤੀ ਸੀ ਕੁੜੀ ਨੂੰ। ਤੇ ਲਓ ਜੀ, ਇੱਧਰ ਦੇਖੋ ਜੀ, ਅੱਜ ਨਾਲ ਕਰਾ ਰਹੀ ਆ ਜੀ ਆ ਵੱਡੀ ਕੁੜੀ ਹੈਲਪ, ਤੇ ਅੱਜ ਕੰਮ ਇਹਨੇ ਕਰਨਾ ਸਾਰਾ। ਤੂੰ ਬਣਾ ਕੇ ਖਵਾਉਣਾ ਨਾ। ਦੇਖੋ ਜੀ, ਲੱਗੀ ਹੋਈ ਹੈ ਜੀ ਚੌਪ ਕਰਨ। ਚਲੋ ਹਾਂ, ਸੰਗ ਦੀ ਗੱਲ ਹੀ ਆ ਹੈ। ਲਓ ਜੀ, ਸੈਂਡਵਿਚ ਵਗੈਰਾ ਇਹਨੇ ਬਣਾਉਣੇ ਆ। ਜੇ ਇਹਦੇ ਸੈਂਡਵਿਚ ਵਧੀਆ ਹੋਏ ਤੇ ਮੇਰੀ ਛੁੱਟੀ ਹੋ ਜਾਣੀ ਸੈਂਡਵਿਚਾਂ ਤੋਂ ਅੱਜ ਤੋਂ ਬਾਅਦ ਫਿਰ। ਠੀਕ ਆ ਬੱਲੂ? ਗ੍ਰਿਲ ਮੈਂ ਕਰ ਦੂੰਗਾ,
ਗ੍ਰਿਲ ਯਾਰ
ਵੱਡੇ ਜੇ ਕਰ ਦੇਣੇ ਮੈਂ ਕਿਹਾ, ਵੱਡੇ ਜੇ ਕਰ ਦੇਣੇ ਗ੍ਰਿਲ।
ਵੱਡੇ ਜਿਹੇ ਹੋ ਜਾਣੇ ਆ।
ਹੋਰ ਹੋਰ ਤੁਸੀਂ ਬਸ ਬੜਾ ਸਬਜ਼ੀਆਂ ਨਾਲ ਫਿਲ ਫੁੱਲ ਕਰਕੇ ਰੱਖ ਛੱਡੋ, ਠੀਕ ਆ?
ਠੀਕ ਆ।
ਗ੍ਰਿਲ ਮੈਂ ਇਕੱਠੇ ਕਰ ਦੇਣੇ ਉਹਦੇ, ਚਾਰ ਚਾਰ ਪੰਜ ਪੰਜ ਇਕੱਠੇ ਗ੍ਰਿਲ ਗ੍ਰਿਲ ਹੋ ਜਾਣੇ ਉਹਦੇ ਵਿੱਚ। ਕਿਉਂ ਜੀ? ਮੈਂ ਕਿਹਾ ਤੁਸੀਂ ਨਾ ਸਬਜ਼ੀਆਂ ਸੁਬਜ਼ੀਆਂ ਲਾ ਕੇ, ਕਟਿੰਗ ਕਰਕੇ ਸਾਰਾ ਆਪਣਾ ਤਿਆਰ ਕਰ ਲਓ, ਗ੍ਰਿਲ ਵੱਡੇ ਦੇ ਵਿੱਚ ਮੈਂ ਇਕੱਠੇ ਕਰ ਦੂੰਗਾ।
ਕਦੀ ਕਦੀ ਰਸੋਈ ਚੋਂ ਮੈਨੂੰ ਵੀ ਸਾਹ ਆਉਂਦਾ, ਮੇਰੀਆਂ ਕੁੜੀਆਂ ਲੱਗੀਆਂ ਕੰਮ ਕਰਨ।
ਹਾਂ, ਅੱਜ ਕੁੜੀਆਂ ਲੱਗੀਆਂ ਹੋਈਆਂ ਕੰਮ ਕਰਨ। ਲਓ ਜੀ, ਮਾਤਾ ਕੱਟ ਰਹੀ ਸੇਬ ਤੇ ਆਪਾਂ ਖਾਂਦੇ ਪਏ ਜੀ ਸੇਬ। ਸੇਬ ਹੈਗੇ ਬਹੁਤ ਮਿੱਠੇ, ਬਹੁਤ ਵਧੀਆ ਨਿਕਲੇ ਸੇਬ ਨਾ ਇਹ।
ਦੋ ਸੇ ਕੱਟੇ, ਠੀਕ ਆ।
ਹੂੰ
ਮੈਂ ਹਰਮਨ ਨਾਲ ਫੋਨ ਤੇ ਗੱਲ ਕਰਦੀ, ਮੈਂ ਦੋ ਹੀ ਪੀਸ ਲਏ।
ਮੈਂ ਤੈਨੂੰ ਬਾਜਾਂ ਮਾਰ ਮਾਰ ਦੇਈ ਦੀ ਜਾਂਦਾ, ਤੂੰ ਚੱਕਦੀ ਨਹੀਂ।
ਸੁਣੋ, ਮੰਮੀ ਕਹਿੰਦੇ ਹੋਰ ਸੇ ਲੈਣਾ, ਕਹਿੰਦੇ ਬਸ ਬਸ। ਮੈਂ ਕਿਹਾ ਮੈਨੂੰ ਤਾਂ ਤੁਸੀਂ ਦੋ ਪੀਸ ਦਿੱਤੇ ਆ ਸਾਰੇ।
ਮੈਨੂੰ ਕੀ ਪਤਾ, ਮੈਂ ਤੈਨੂੰ ਪੁੱਛੀ ਜਾਂਦਾ, ਤੂੰ ਚੱਕਦੀ ਨਹੀਂ। ਮੈਂ ਕਿਹਾ ਸ਼ਾਇਦ ਤੂੰ ਨਹੀਂ ਖਾਣਾ।
ਆਹ ਮਿੱਠਾ ਹੀ ਨਹੀਂ ਹੈਗਾ, ਪਹਿਲਾਂ ਬਹੁਤ ਮਿੱਠੇ ਸੀ ਜਿਹੜੇ ਤੁਸੀਂ ਖਾ ਗਏ।
ਹੁਣ ਮੈਨੂੰ ਹੁਣ ਕੀ ਪਤਾ ਸੀਗਾ, ਮੈਨੂੰ ਕੀ ਪਤਾ ਸੀਗਾ ਹੁਣ।
ਧੋਖਾ ਦੇਖੋ ਗਾਇਸ, ਧੋਖਾ ਮੇਰਾ ਘਰ ਵਾਲਾ ਮੇਰੇ ਨਾਲ ਧੋਖਾ।
ਧੋਖਾ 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 ਧੋਖਾ। ਚਲੋ ਬਣੇ ਰਹੀਓ ਬਲੌਗ ਨਾਲ ਜੀ। ਬਣ- ਬਣਦੀਆਂ ਬ੍ਰੈਡ ਬਰੂਡ ਤੇ ਫਿਰ ਦੇਖਦੇ ਕੀ ਚੰਦ ਚਾੜਦੀਆਂ ਅੱਜ ਇਹ, ਫੇਰ ਦਿਖਾਉਂਦੇ ਆ ਜੀ ਤੁਹਾਨੂੰ।
ਹਾਂਜੀ, ਦੇਖ ਸਕਦੇ ਆ ਜੀ ਮੇਰੀਆਂ ਕੁੜੀਆਂ ਕੀ ਕਰਦੀਆਂ ਪਈਆਂ ਰਸੋਈ ਦੇ ਵਿੱਚ।
ਹਾਂ ਪਿਆਜ਼
ਲਓ ਜੀ, ਇੱਧਰ ਸਾਰੀਆਂ ਸਬਜ਼ੀਆਂ ਚੌਪ ਕਰ ਲਈਆਂ ਇਹਨਾਂ ਨੇ। ਪਿਆਜ਼ ਕੌੜਾ ਲੱਗਾ।
ਬਹੁਤ ਬੜਾ ਪਿਆਜ਼ ਆ।
ਇਹ ਦੋਨਾਂ ਨੇ ਰਲ ਕੇ ਇਹਨਾਂ ਨੇ ਕੀਤਾ ਅੱਜ ਕੰਮ। ਤੇ ਖਲਾਰਾ ਦੇਖ ਸਕਦੇ ਆ, ਖਲਾਰਾ ਤਾਂ ਹੁਣ ਵੱਡੀ ਸਮੇਟੂਗੀ ਕਿਉਂਕਿ ਛੋਟੀ ਤਾਂ ਖਲਾਰਾ ਪਾਊਗੀ, ਵੱਡੀ ਵਿਚਾਰੀ ਸਮੇਟੂਗੀ ਸਾਰਾ ਖਲਾਰਾ। ਇੱਧਰ ਨੂੰ ਕਰ ਮੂੰਹ ਜਰਾ ਕੁ।
ਮੈਂ ਸਬਜ਼ੀਆਂ ਦਾ ਮਿਕਸਚਰ ਦੇਖੋ ਸਾਡਾ
ਇਹ ਵਿਚਾਰੀ ਵੱਡੀ ਕੁੜੀ ਮੇਰੀ ਸਾਰਾ ਖਲਾਰਾ ਚੱਕੂਗੀ।
ਹੈ।
ਹਾਂਜੀ ਪੁੱਤਰ, ਸਬਜ਼ੀਆਂ ਕਰ ਲਈਆਂ ਚੌਪ ਸਾਰੀਆਂ?
ਸਬਜ਼ੀਆਂ ਦੇਖੋ।
ਕੀ ਕੀ ਹੈ ਇਹਦੇ ਵਿੱਚ?
ਹੋਰ ਅ, ਬੰਦ ਗੋਭੀ, ਸ਼ਿਮਲਾ ਮਿਰਚ, ਅ, ਪਿਆਜ਼, ਅ, ਉਹ
ਸ਼ਿਲਮਾ ਮਿਰਚ, ਸ਼ਿਲਮਾ ਮਿਰਚ,
ਅਜੇ ਸਬਜ਼ੀਆਂ ਬਚ ਗਈਆਂ,
ਗਾਜਰ, ਖੀਰਾ।
ਹਾਂ। ਇਹ ਗਾਜਰਾਂ ਆਪਾਂ ਨਾ ਰੈੱਡ ਵਾਲੀਆਂ ਲੈ ਕੇ ਆਈਆਂ ਐਤਕੀ ਮੈਂ ਉਹ।
ਇਹ ਵਾਪਸ
ਹਲੇ ਅਸੀਂ ਪਹਿਲਾਂ ਭਰਾਵਾ ਉਹ ਸ਼ਿਮਲਾ ਮਿਰਚ ਤੇ ਕਿਉਂਕਿ ਭਰਾ ਪਾਣੀ ਕੱਢਿਆ ਹੋਇਆ, ਫੇ ਆ ਪਾਣੀ ਕੱਢ ਕੇ
ਇਹ ਹੁੰਦੀਆਂ ਨਹੀਂ, ਚੌਪ ਹੀ ਨਹੀਂ ਹੁੰਦੀਆਂ ਸੀਗੀਆਂ।
ਓਕੇ ਓਕੇ, ਉਹ ਬਚ ਗਿਆ ਸਮਾਨ।
ਦਿੱਤਾ।
ਇਹ ਫ੍ਰਿਜ ਲਾ ਲਾ।
ਸ਼ਿਮਲਾ ਮਿਰਚ ਹੈ, ਹਾਂ, ਇਹਨੂੰ ਫ੍ਰਿਜ ਰੱਖ, ਬਾਹਰ ਰੱਖ ਦੋ ਜੇ ਲੋੜ ਹੋਈ ਤਾਂ ਚੌਪ ਕਰਨੇ
ਹਾਂ, ਇਹ ਬਚ ਗਿਆ।
ਹਲੇ ਟਮਾਟਰ ਵੀ ਆਣਾ ਦੀਦੀ,
ਦੀ। ਹੈਂ,
ਹਾਂ, ਟਮਾਟਰ ਰਹਿੰਦਾ ਹੈ, ਟਮਾਟਰ ਰਹਿੰਦਾ ਹੈ।
ਟਮਾਟਰ।
ਚਲੋ ਠੀਕ ਹੈ, ਲਿਆਵਾਂ ਕੱਢ ਕੇ ਫ੍ਰਿਜ ਚੋਂ?
ਨਹੀਂ, ਮੈਂ ਲੈ ਕੇ ਆਉਣੀ।
ਹਾਂਜੀ,
ਮੈਂ ਲੈ ਕੇ ਆਨੀ, ਤੁਸੀਂ ਕਰੋ ਕੰਮ। ਹਮ। ਅੱਛਾ, ਟਮਾਟਰ ਇੱਕ ਕੇ ਦੋ?
ਇੱਕ ਬਹੁਤ ਆ।
ਇਹ ਖੀਰਾ ਜ਼ਿਆਦਾ ਪਾਤਾ ਤੇ ਤਾਂ ਕਰਕੇ ਖੀਰਾ ਹੀ ਦੋ ਪਾਤੇ।
ਅਰੇ ਫਿਰ ਧੋ ਲਓ ਇਹਨੂੰ। ਕੋਈ ਨਹੀਂ, ਕੋਈ ਗੱਲ ਨਹੀਂ, ਸਬਜ਼ੀਆਂ ਹੀ ਆ, ਬੈ ਸਬਜ਼ੀਆਂ ਜਿੰਨੀਆਂ ਮਰਜ਼ੀ ਪਾ ਲਓ ਹਨਾ ਬਈ।
ਅਜੇ ਮਾਸੀ ਮੈਨੂੰ ਕਹਿੰਦੇ ਦੀਦੀ ਦੋ ਖੀਰੇ ਹੋਰ ਕਰ ਦੋ।
<laughs> ਚਲੋ ਜੀ, ਕਰ ਲਓ।
ਹਾਂ, ਇਹਨੂੰ ਕੱਟ, ਮੈਂ ਇਹਨੂੰ ਕਰੂੰਗੀ ਪੀਸਿਸ।
ਚਲੋ ਜੀ, ਇਹ ਹੁਣ ਦੇਖਦੇ ਆ ਕੀ ਕਰਦੇ ਆ। ਤੇ ਦੋ ਬ੍ਰੈਡ ਇੱਧਰ ਲੈ ਆਂਦੀ ਆ ਚਾਲੀ ਚਾਲੀ ਵਾਲੀ। ਇੱਧਰ ਸਾਗ ਰੱਖਿਆ ਹੋਇਆ ਆ। ਲਿਫਾਫਾ ਸਾਂਭ ਲਈਏ, ਕਿਤੇ ਡਸਟਬਿਨ ਵਿੱਚ ਵਿਛਾ ਹੋ ਜਾਏ, ਪਰ ਇਹ ਛੋਟਾ ਆ। ਲਾਈਟਾਂ ਕਰ ਦਈਏ ਬੰਦ, ਲਿਫਾਫਾ ਰੱਖ ਦਈਏ ਇੱਥੇ। ਚਲੋ ਜੀ, ਕਰ ਲਓ ਫਿਰ।
ਮੈਂ ਚਿੱਲੀ ਮੈਂ ਆਪ ਕੱਟੀਆਂ ਸੀਗੀਆਂ,
ਹੈ ਪੱਲੂ, ਤੂੰ ਨਾ ਕੱਟ, ਮੁੜ ਕੇ ਤੇਰੀ ਅੱਖਾਂ ਉੱਖਾਂ ਨੂੰ ਪੁੱਤਰ ਲੱਗ ਜਾਣੀਆਂ ਆ।
ਮੈਂ ਕੱਟੀਆਂ ਸੀ ਉੱਥੇ।
ਕਿਹਾ ਸੀਗਾ, ਮੈਂ ਮੰਨਦੀ ਨਹੀਂ।
ਦਿਖਾ ਕੱਟ ਕੇ ਫਿਰ। ਵਾਓ, ਪਹਿਲਾਂ ਇਹਦੇ ਸੈਂਟਰ ਦੇ ਵਿੱਚ ਨਾ।
ਨਹੀਂ, ਮੈਂ ਅੱਧੀ ਕੱਟਦੀ ਹਾਂ।
ਚਲੋ ਠੀਕ ਆ, ਧੋ ਲਈਆਂ ਸੀ ਹੈ?
ਹਾਂਜੀ,
ਚਲੋ ਠੀਕ ਆ,
ਬਸ ਇਹਨੂੰ ਅੱਧੀ ਪਾ ਲੈਣਾ ਦੀਦੀ ਆਪਾਂ।
ਚਲੋ ਠੀਕ ਆ, ਬਣਾਓ ਫਿਰ ਬਾਕੀ ਹੈ ਨਾ, ਤਿਆਰ ਤਿਉਰ ਕਰ ਲਓ ਫਿਰ, ਬਾਕੀ ਦੇਖਦੇ ਆ।
ਚੌਪ ਨਹੀਂ ਕਰਨੀ? ਚੌਪ ਨਹੀਂ, ਅੱਧੀ ਵਾਲੀ ਇੱਕ ਚੌਪ
ਹੈ, ਚਲੋ ਜੀ, ਠੀਕ ਆ ਜੀ।
ਲਓ ਜੀ, ਇੱਧਰ ਤੇਲ ਹੋ ਗਿਆ ਗਰਮ, ਹੋ ਚੱਲਾ ਗਰਮ। ਇੱਧਰ ਲਓ ਜੀ, ਦੇਖੋ ਫਿਲ ਕਰ ਰਹੀਆਂ ਪਈਆਂ ਦੋਨੋਂ ਜਣੀਆਂ। ਬਸ ਤੁਸੀਂ ਇਦਾਂ ਕਰੋ, ਫਿਲ ਕਰਕੇ ਰੱਖੋ ਤੇ ਵੱਡੇ ਟੋਸਟਰ ਜੇ ਨਾ ਮੈਂ ਤੁਹਾਨੂੰ ਟੋਸਟ ਕਰ ਦਿੰਦਾ ਫਿਰ। ਹੈ, ਲਓ ਜੀ, ਦੇਖੋ ਕੀ, ਹਾਂ ਸ਼ਾਬਾਸ਼। ਲਓ ਜੀ,
ਰੁਕ ਜਾ।
ਲਾ ਦੀ। ਆਹ ਵਾਲਾ ਥੋੜਾ ਵੱਡਾ ਆ ਨਾ, ਆਹ ਬਰਾਬਰ ਦੇ।
ਚਲੋ ਕਰੋ ਫੇਰ, ਮੈਂ ਕਰਦਾ ਹੈ। ਟੋਸਟਰ ਮੈਂ ਇੱਧਰ ਲਾਤਾ ਆ, ਦੇਖੋ ਜੀ ਵੱਡਾ ਟੋਸਟਰ। ਮੈਂ ਕਿਹਾ ਉਹ ਛੋਟੇ ਜਿਹੇ ਕਿੱਥੇ ਕਰਦੇ ਫਿਰਨਗੇ ਬਾਰ-ਬਾਰ ਜ਼ਿਆਦਾ, ਤੇ ਇਹਦੇ ਵਿੱਚ ਆਪਾਂ ਇਕੱਠੇ ਹੀ ਰੱਖ ਕੇ ਪੰਜ ਸੱਤ, ਇਹਦੇ 'ਚ ਛੇ ਆ ਜਾਣੇ ਇਕੱਠੇ, ਛੇ ਰੱਖ ਕੇ ਤਾਂ ਆਪਾਂ ਕਰ ਦੇਣੇ ਟੋਸਟ ਇਹਨਾਂ ਨੂੰ। ਛੇ ਬਣਾ ਕੇ ਦਿਓ ਪਹਿਲਾਂ ਮੈਨੂੰ, ਛੇ ਇਕੱਠੇ ਆਖਰ 'ਚ ਰੱਖੇ ਜਾਣੇ ਆ।
ਓਕੇ,
ਇਹਨਾਂ ਨੇ ਟੋਸਟ ਦੇਤੇ ਆ ਜੀ ਬਣਾ ਕੇ, ਤੇ ਹੁਣ ਮੈਂ ਲੱਗਾ ਜੀ ਇਹਨੂੰ ਗ੍ਰਿਲ ਕਰਨ। ਦੇਖੋ ਜੀ, ਇਹਦੇ ਵਿੱਚ ਵੱਡੇ ਟੋਸਟਰ ਦੇ ਸਾਡੇ ਛੇ ਇਕੱਠੇ ਗ੍ਰਿਲ ਗ੍ਰਿਲ ਹੋ ਜਾਣੇ ਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਗ੍ਰਿਲ ਕਰਕੇ ਗ੍ਰਿਲ ਕਰਕੇ ਫਿਰ ਕੱਢਦੇ ਆ।
ਗ੍ਰਿਲ
ਲਓ ਜੀ, ਕੁੜੀ ਮੇਰੀ ਨੇ ਪਹਿਲੀ ਵਾਰੀ ਘਰ ਦਾ ਕੋਈ ਕੰਮ ਕੀਤਾ ਹਨਾ, ਤੇ ਚਲੋ ਦੇਖਦੇ ਆ ਜੀ ਮੁੜ ਕੇ ਬਾਅਦ ਵਿੱਚ ਕਿੱਦਾਂ ਦੇ ਬਣਦੇ। ਲਾਈਟ ਜਗ ਗਈ ਆ ਤੇ ਗ੍ਰਿਲ ਗਏ ਹੋ। ਲਓ ਜੀ, ਕੀ ਬਾਤ ਹੈ। ਚਲੋ ਸਰਵ ਕਰਦੇ ਆ ਇਹਨੂੰ ਹੁਣ ਆਪਾਂ। ਹੁਣ ਹੋ ਰਹੀ ਆ ਜੀ ਪਲੇਟਿੰਗ। ਕਹਿੰਦੀ ਮੈਂ ਆਪੇ ਸਜਾ ਕੇ ਪਲੇਟਾਂ ਫੇਰ ਅੰਦਰ ਲੈ ਕੇ ਆਨੀ ਆ। ਚਲੋ ਆਜੋ ਲੈ ਕੇ ਦੇਖਦੇ ਆ। ਲਓ ਜੀ, ਕੁੜੀ ਤੁਹਾਡੀ ਨੇ ਬਣਾਤੇ ਆ ਜੀ ਸੈਂਡਵਿਚ, ਗ੍ਰਿਲ ਮੈਂ ਕਰ ਦਿੱਤੇ ਤੇ ਹਾਂ, ਤੇ ਕਹਿੰਦੀ ਮੈਂ ਅੰਦਰ ਪਲੇਟ ਸਜਾ ਕੇ ਲੈ ਕੇ ਆਂਦੀ ਆ।
ਅੱਜ ਮੈਂ ਕਹਿ ਸਕਦੀ ਹਾਂ, ਹਾਏ ਮੇਰੀ ਕੁੜੀ ਨੇ ਅੱਜ ਕੰਮ ਕੀਤਾ।
ਚਲੋ ਵੇਟ ਕਰਦੇ ਆ।
ਵੱਡੀ ਤਾਂ ਕਰ ਹੀ ਲੈਂਦੀ ਆ, ਛੋਟੀ ਨੇ ਤਾਂ ਕਦੀ ਕੀਤਾ ਹੀ ਨਹੀਂ ਹੈਗਾ। ਵੱਡੀ ਤਾਂ ਚਲੋ ਨਾ ਰੋਟੀ ਰੋਟੀ ਬਣਾ ਲੈਂਦੀ ਆ, ਕੰਮ ਕਰ ਲੈਂਦੀ ਆ, ਚਾਹ ਬਣਾ
ਹਾਂ ਹਾਂ, ਫੇ ਫਸਟ ਟਾਈਮ ਕੀਤੀ ਕੁਕਿੰਗ ਪਲਕ ਨੇ। ਚਲੋ ਆ ਲੈਣ ਦੋ, ਫਿਰ ਦੇਖਦੇ ਆ ਕਿੱਦਾਂ ਦੇ ਪਲੇਟਿੰਗ ਸਜਾ ਕੇ ਲੈ ਕੇ ਆਂਦੀ ਆ।
ਖੁਸ਼ ਹੁਆ ਮਗੈਮੋ, ਖੁਸ਼ ਹੁਆ।
ਮਗੈਂਬੋ ਖੁਸ਼ ਹੁਆ। ਚਲੋ ਦੇਖਦੇ ਆ। ਇੱਧਰ ਸਜਾ ਕੇ ਲੈ ਆਈ ਆ ਜੀ।
ਆਹ ਥੋੜਾ ਫੇਲ ਹੋ ਗਿਆ।
ਕੀ ਬਾਤ ਹੈ, ਕੀ ਬਾਤ ਹੈ।
ਔਰ ਸੌਸ ਜ਼ਿਆਦਾ ਆ ਗਈ।
ਸੌਸ ਥੋੜੀ ਜ਼ਿਆਦਾ ਪੈ ਗਈ ਆ। ਚਲੋ ਛੋਟੀਆਂ ਪਲੇਟਾਂ ਦਿਓ ਨਾਲ ਸਾਨੂੰ, ਫਿਰ ਕੋਕ ਦਿਓ ਨਾਲ, ਖਾਈਏ ਟੇਸਟ ਕਰੀਏ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਬਾਅਦ ਵਿੱਚ ਤੁਹਾਨੂੰ ਟੇਸਟ ਕਰਕੇ।
ਇਹਦੀ ਥੋੜਾ ਇੱਕ ਲਾਓ ਥੱਲੇ।
ਅੱਜ ਪਲਕ ਨੇ ਪਹਿਲੀ ਵਾਰੀ, ਪਲਕ ਤੂੰ ਫੜ ਇਹਨੂੰ, ਫੜ ਕੇ ਖੜੀ ਹੋ।
ਚਲੋ ਜੀ, ਫੋਟੋ ਫੇਰ ਥੰਬਨੇਲ ਵਾਸਤੇ ਫੋਟੋ ਖਿੱਚ ਲਈਏ। ਆਪਾਂ ਖਾ ਲਏ ਆ ਜੀ ਉਦਾਂ ਹੁਣ ਇੱਕ ਇੱਕ ਪੀਸ ਖਾਦਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਾਏ ਆ ਅੱਜ। ਇਹਨਾਂ ਵੀ ਸਾਡੀ ਕੁੜੀ ਪਾਸ ਹੋ ਗਈ। ਤੈਨੂੰ ਕਿਹੋ ਜਿਹਾ ਲੱਗ ਰਿਹਾ ਹੁਣ ਮੈਨੂੰ ਦੱਸ, ਇੱਧਰ ਮੂੰਹ ਕੇ ਦੇ ਕੇ ਆਇਆ, ਦੱਸ ਕਿਹੋ ਜਿਹਾ ਲੱਗ ਰਿਹਾ? ਉਮੀਦ ਸੀ ਕੋਈ ਤੈਨੂੰ ਇਹ ਜੀ ਹਨਾ? ਹਾਂ ਦੇਲਾ,
ਇਹ ਤੋਂ ਨਹੀਂ ਸੀਗੀ ਉਮੀਦ, ਉਹ ਕਰ ਸਕਦੀ, ਇਹ ਤੋਂ ਹੈ ਨਹੀਂ ਸੀਗੀ।
ਪਰ ਇਹ ਵੀ ਕੁੜੀ ਕਾਮਯਾਬ ਆ ਜੀ। ਹਾਂਜੀ ਮਾਤਾ ਜੀ, ਕਿੱਦਾਂ ਹੋਏ?
ਯਾਰ ਰਲ ਕੇ ਦੋਨਾਂ ਜਣਿਆਂ ਨੇ ਬਣਾ ਲਏ।
ਸਾਡੀ ਮਾਤਾ ਨੇ ਵੀ ਖਾਧਾ ਜੀ ਅੱਜ ਤੇ ਚਲੋ ਬਾਕੀ ਵੀ ਖਾ ਲਈਏ ਤੇ ਹੁਣ ਬਣੇ ਰਹੀਓ ਬਲੌਗ ਨਾਲ ਜੀ।
ਸਵਾਦ ਹੈ।
ਆਪਾਂ ਹੁਣ ਖਾ ਪੀ ਕੇ ਹੋ ਗਏ ਆ ਜੀ ਵਿਹਲੇ।
ਖਾ ਲਓ, ਛੱਡ ਦੋ।
ਜਿਹੜੀ ਜਿਸ ਚੀਜ਼ ਦੀ ਉਮੀਦ ਨਹੀਂ ਸੀ, ਸਾਡੀ ਉਮੀਦਾਂ ਤੇ ਬਹੁਤ ਖਰੀ ਉਤਰ ਗਈ ਕੁੜੀ
ਪਾਪਾ ਜੀ, ਸਵੀਟ ਕੋਰਨ ਪਾਈਆਂ ਮੈਂ ਵਿੱਚ।
ਹਾਂ, ਬਹੁਤ ਸਵਾਦ ਇੰਨੇ ਜਿਹਨੇ ਖਾਣੇ ਸਾਡੇ ਘਰ ਆ ਸਕਦੇ ਆ।
ਕਰਾਰੇ। ਹਾਂ ਤੇ ਚਲੋ
ਕੁੜੀ ਮੇਰੀ ਬਣਾ ਕੇ ਖਾਊਗੀ। ਬਹੁਤ ਟੇਸਟ, ਲੂਣ ਮਿਰਚ ਇੱਕਦਮ ਪਰਫੈਕਟ, ਸੋਸਾਂ ਵੀ ਇੱਕਦਮ, ਕੋਈ ਵੱਧ ਨਹੀਂ ਸੀ, ਕੋਈ ਘੱਟ ਨਹੀਂ ਸੀ।
ਇੱਕਦਮ ਪਰਫੈਕਟ ਸੀਗਾ ਸਾਰਾ ਕੁਝ, ਕਿਉਂਕਿ ਜ਼ਿਆਦਾ ਸੌਸ ਹੁੰਦੀ ਸਾਡੀ ਮਾਤਾ ਨੇ ਨਹੀਂ ਸੀ ਖਾਣੀ।
ਹਾਂ ਹਾਂ ਮਿਊਨੀਜ਼ ਦਾ ਮਿਊਨੀਜ਼ ਪਾਈ ਨਹੀਂ ਹੈਗੀ।
ਮਾਤਾ ਨੇ ਖਾ ਲਏ, ਇਹਦਾ ਮਤਲਬ ਸੌਸ ਬਿਲਕੁਲ ਸਹੀ ਸੀ, ਮਿਊਨੀਜ਼ ਨਹੀਂ ਪਾਈ।
ਨਹੀਂ, ਮਿਊਨੀਜ਼ ਨਹੀਂ ਪਾਈ।
ਹਾਂ ਤੇ ਚਲੋ ਤੁਸੀਂ ਇਦਾਂ ਕਰੋ,
ਤੰਦੂਰੀ ਸੌਸ ਦਾ ਟੇਸਟ ਆਉਂਦਾ ਆ।
ਹਾਂ ਤੇ ਬਲੌਗ ਕਰੋ ਤੁਸੀਂ ਐਂਡ ਅੱਜ।
ਚਲੋ ਜੀ, ਕਰਦੇ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਹਲੇ ਤਾਂ ਪੂਰਾ ਦਿਨ ਪਿਆ ਆ ਹਲੇ, ਹਨਾ?
ਕੋਈ ਗੱਲ ਨਹੀਂ, ਸਾਗ ਬਣਾਉਣਾ ਆ, ਸਾਗ ਕੱਲ ਦਿਖਾਵਾਂਗੇ ਉਦੋਂ ਹੀ
ਚਲੋ ਜੀ, ਫੇਰ ਤੁਹਾਨੂੰ ਕੱਲ ਮਿਲਦੇ ਆ ਇੱਕ ਨਵੇਂ ਬਲੌਗ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਜੀ, ਮਿਲਦੇ ਆ ਕੱਲ ਫੇਰ ਤੁਹਾਨੂੰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.